ਉਹਨੇ ਪਾਰੇ ਆ ਇਲਾਜ ਵੀ ਤੇਰੀ ਆ।
ਬੱਕਰੀ ਸਾਰੇ ਪਾਸੋਂ
ਹਾਂ ਠੀਕ ਹੈ। ਤੇ ਮੈਂ ਮੈਨੂੰ ਕੀ ਲੈਣਾ ਦੱਸ ਮੈਨੂੰ। ਮੈਥੋਂ ਚਾਹਿਆ ਨਹੀਂ ਜਾਂਦਾ।
ਹਾਂ ਨਹੀਂ ਯਾਰ ਹਣੀ ਇੱਕ
ਵੇਖਤਾ ਲੈ ਕਿਤੇ ਠੱਗਿਆ ਤਾਂ ਨਹੀਂ।
ਹੁਣ ਨਾ ਠੱਗੀ ਠੁੱਗੀ ਵੇਖੀ ਜਾਊ।
ਲੈ ਫੜ ਫਿਰ, ਲੈ ਜਾ ਲੈ ਫੜ। 8000 ਦੀ ਲੱਗਦੇ ਹਣੀ ਇਹਦੇ ਨਾਲ।
ਤੂੰ ਵੇਚੇਗਾ ਤੂੰ ਡਰੀ ਜਾਂਦੇ ਆ।
ਜਾ 8 ਦੀ ਹੋ ਗਈ।
ਉਹਦਾ ਦੱਸ ਦੇ ਮੈਂ ਖੜ ਜਾ 2 ਮਿੰਟ।
ਕਿੰਨੇ ਦੀ
ਕਿੰਨੇ ਦੀ ਹੋ ਗਈ ਉਹ? 8 ਦੀ। ਓਕੇ ਹੋ ਗਈ।
ਓਏ ਯਾਰ ਦੋਨੇ ਮੈਂ
ਉਹ ਜਿੰਨੇ ਦੇ ਹੈਗੇ ਲੈ ਜਾ ਯਾਰ।
ਆ ਵਜਨ ਨੂੰ ਲੈਣੇ ਆ। ਉਹ ਮੈਂ ਉਹਨੇ ਕਾਲਾ ਜਿਹਾ ਦੇਖੋ। ਤਾਂ ਹੋਰ
ਬਾਪੂ ਕਿਹੜੀ ਦੇ ਦੀ?
ਦੱਸ ਦੀ।
ਉਹ ਕਿੰਨੇ ਦੇ ਦੇਣੇ ਆ ਦੱਸ ਕੀ ਕਹਿੰਦਾ ਕਿ ਤੂੰ
ਕੁਝ ਨਹੀਂ ਕਿਹਾ ਮੈਂ ਤਾਂ।
ਪਿਆ ਲੱਸੀ।
ਬਾਬਾ ਡੱਬੀ ਲਾ।
ਇੱਧਰ ਵਾਲਾ ਬਾਬਾ ਸ਼ਾਮੇ
ਕਰਦੇ ਕਰਦੇ ਵੀਰੇ।
ਦੱਸੀ ਕਾਲੇ ਹੋਈ ਕਿ ਨਹੀਂ ਹੋਈ ਆ?
ਹੈ
ਸਾਡੇ ਖੁੱਲੇ ਕਰ
ਖਾਲਸਾ ਸਾਰਿਆਂ ਨੂੰ।
ਉਹ ਦੱਸ ਦੇ ਬਾਈ।
ਬੰਦਾ ਤੂੰ ਕਿਹੜੀਆਂ ਗੱਲਾਂ ਕਰਦਾ।
ਕਿੰਨੇ ਦੇ ਵੇਚਣੇ ਆ? ਮੈਂ ਕਹਿੰਦਾ
ਮੈਂ ਨਹੀਂ, ਮੈਂ ਫੜੀ ਬੈਠਾ ਸੀ ਤੇ ਮੇਰੇ ਯਾਰੀ ਕਿਵੇਂ ਸੀਗਾ?
ਚਾਰ ਦੰਦ ਆ ਬਾਬਾ। ਬਾਬਾ ਅਸੀਂ ਵੀ ਮੰਨਦੇ ਸਿੱਖ ਤੈਨੂੰ ਚਾਰ ਦੰਦ ਆ ਬਾਪੂ।
ਯਾਰ
ਮੈਂ ਤਾਂ ਦੋਂਦੀ ਨਹੀਂ ਬਾਪੂ, ਤੈਨੂੰ ਦੋਂਦੀ ਕਰਕੇ ਦਿੱਤੀ ਆ, ਇਹ ਕਿੱਧਰ ਜਾਣਗੇ?
ਹਾਂ ਉਹ ਖੜੇ।
ਲੈ ਫੜ ਜਿਹੜੇ ਤੈਨੂੰ ਲਾਏ। ਪਕਾਈ ਨਹੀਂ ਕਰਨੇ। ਨਹੀਂ ਮੈਂ ਗਲਤ ਨਹੀਂ ਲਾਏ, ਫੜ ਲੈ ਲੈ।
ਬਾਪੂ ਕਿੰਨੇ ਦਾ ਹੈਗਾ ਆਪਣੇ?
ਵਜਨ ਹੈ ਨਹੀਂਗਾ।
ਜਾਤ ਵੇਖ ਲੈ।
ਉਹ ਜਾਤ ਕੀ?
ਬੰਦੇ ਨੂੰ ਮੈਂ ਕਿਹਾ ਇਹ ਪਹਿਲੀ ਵਾਰ ਗਜਾਉਣਾ ਇੱਧਰ ਲਿਆਉਣਾ। ਮੇਰੀਆਂ ਬੱਕਰੀਆਂ ਆ ਗਿਆ ਮੇਰਾ ਫਰਿੱਜ।
ਕਿੰਨੇ ਲਾ ਤੇ ਇਹਨੇ ਖੁਸ਼ ਹੋ ਕੇ ਦਿੱਤੇ ਆਮਦੇ ਸਾਰੇ ਵਿਕਦੇ ਤੇਰੇ, ਖੁਸ਼ ਹੋ ਕੇ ਦੇ ਦੇ, ਬਾਲਾ ਲਾਲਚ ਵੀ ਨਾ ਕਰ ਤੇ ਨਾਲੇ ਇਹ ਕਰ।
ਉਹ ਕੀ ਕਿਹਾ ਤੂੰ ਬਾਈ?
ਨਹੀਂ ਹਜੇ ਵਿਕੀ ਨਹੀਂ।
ਨਹੀਂ ਨਹੀਂ
ਇਹ ਆਪਣੇ ਪੰਜ ਦੀ ਹੁਣ ਵੱਧ ਹੋਣੇ ਆ।
ਪੰਜ ਆ ਗਏ।
ਨਹੀਂ ਇੱਕ ਉਹ ਭੱਜ ਗਿਆ ਬੜਬੜੇ ਜਾ।
ਯਾਰ ਲੈਣੇ ਹੋਏ ਤਾਂ ਜਾਂ ਤਾਂ ਪੂਰੇ 9.5 ਕਰ ਦਿਓ ਬਸ, ਠੀਕ ਹੈ। ਕਿਉਂ ਬਈ ਦੀਸੇ 9.5 ਪੂਰੇ ਕਰ ਦੇ ਫੜਾਵੇ।
ਉਹ 9000 ਕਹਤਾ।
ਲੈ ਬਾਪੂ।
ਉਹ 9.5 ਦੇ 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 ਯਾਰ। ਹੈ ਕਿੰਨੇ ਦੇਣੇ ਆ ਫਿਰ ਜਾਇਜ਼ ਦੱਸ ਦੇ ਕੋਈ।
ਕੁਆਲਿਟੀ ਚੰਗੀ ਆ।
ਉਹ ਯਾਰ ਕਿਹੜੀ ਕੁਆਲਿਟੀ ਵਾਲਾ ਕੰਨ ਤਾਂ ਏਡੇ ਏਡੇ ਗਏ।
ਕਾਟੂ ਜੀ ਗੱਲ
ਮੈਂ ਤਾਂ ਵਜਨ
ਭੈਣ ਦਾ ਬੱਚੇ ਦੁੱਧ
ਸੈਂਗੀ ਤਾਂ ਨੂੰ ਜਾਂਦੇ ਆ।
ਉਹ ਦੇਣੇ ਕਿੰਨੇ ਦੇ ਆ?
ਕੀ ਕਹਦਾ ਯਾਰ?
ਛੱਡਣੇ ਆ ਨਾ ਦੱਸ ਦੇ।
ਕਹਿੰਦਾ ਯਾਰ
ਜਾਂ 15 ਦੇ ਲੈ ਜਾ ਫੜ ਕੇ।
ਅੱਛਾ ਬਸ ਲਾਇਆ ਉਰੇ।
ਗਾਹਾਂ ਜਾ ਕੇ ਵੀ ਉਹ ਨਹੀਂ ਹੋਇਆ।
ਬੰਨ ਲਾ ਬਾਈ ਉਹ ਤੇ ਸ਼ਾਮੇ ਜਾ ਕੇ ਨਾ।
ਛਾਵੇਂ ਕਰੋ ਯਾਰ ਇਹਨਾਂ ਨੂੰ। ਛਾਵੇਂ ਲਾ ਲਾ ਉਹ ਜਿੰਦੂ।
ਇਹ ਵੇਚਣੇ ਦਾ ਪਾਸੇ ਕਰ।
ਲੈਣੀ ਆ ਕਿ ਰੱਖਣੀ ਆ ਤੇਰੀ ਮਰਜ਼ੀ, ਗਰਮੀ ਆ ਖੜਿਆ ਨਹੀਂ ਜਾਂਦਾ।
ਲਓ ਜੀ, ਆਹ ਬੱਕਰੀ ਦਾ ਸੌਦਾ ਚੱਲੀ ਜਾਂਦਾ 200।
ਬਾਬੇ ਨੂੰ ਤੁਸੀਂ ਐਵੇਂ
ਤੇ ਮਾਰ ਲਾ ਤੂੰ ਮੋੜ ਦੀ ਜਾਂ ਮੋੜਦੀ ਆ ਰੱਖ ਲਈ।
ਬਾਬਾ ਫਰਿੱਜ ਨਾਲ ਹੀ ਰੱਖੀ ਠੰਡੇ ਦਾ ਵਾ ਜਾਨਵਰ
ਮਰਜ਼ੀ ਆ, ਹਾਂ ਜਾਂ ਨਾ।
ਗੁੱਟੀ ਦੀ ਕਰਤੀ। ਬਾਬਾ ਕਿੰਨਾ ਮੁੱਲ?
7 ਲਾਵੇ।
ਬਾਬਾ ਜੀ, ਕੀ ਮੁੱਲ ਕੀਤਾ ਜੀ?
ਕੀ ਕਹਿੰਦਾ ਹੁਣ?
ਨੌ ਕੇ
ਤਾਂ ਫੜ ਉਹਦੀ ਤਾਂ। ਐ ਤਾਂ ਨਾ ਕਾਂਚਾ ਕੁਝ ਨਹੀਂ, ਟਾਈਮ ਨਾ ਕੱਢ।
ਉਹ ਕੰਨ ਤਾਂ ਏਡੇ ਏਡੇ।
ਉਹ ਸਹੀ ਵਿਕਦੇ ਬਾਈ ਜੀ, ਸਹੀ ਵਿਕਦੇ ਆ ਬਹੁਤ।
ਪੁੱਛ ਪੁੱਛ ਯਾਰ ਮੈਂ।
ਸਾਰੀ ਛੱਡ ਕੇ ਕਹਿੰਦੇ ਇਹਨਾਂ ਨਹੀਂ ਵੇਚਣੇ ਆ।
ਸਾਹਮਣੇ ਖੜਾ, ਉਹ ਖੜਾ 4500 ਦਾ ਚਰਨੇ ਤੋਂ ਲਿਆ।
ਉਹ ਭਰਾਵਾ।
ਇਹ ਤਾਂ 9.5 ਦੇ ਪਾ ਦੇ।
ਨਹੀਂ, 9.5 ਦਾ ਤੂੰ ਕਹੀ ਜਾਂਦਾ ਹੂੰ ਜਿੰਦਾ ਨਹੀਂ।
ਉਹ ਮੈਂ ਕਿਹਾ ਹੁਣ ਜਾਇਆ ਬਾਪੂ, ਮੰਨੀ ਦੀ ਵੀ ਹੁੰਦੀ ਆ।
ਨਹੀਂ ਵੀਰੇ, ਸਾਨੂੰ ਕਿਹੜੀ ਚੀਜ਼ ਆਉਣ ਵਾਲੀ ਸੀ? ਸਾਫ ਚਾਰੇ ਮੁੱਲ ਚਾਰੇ ਤੁਹਾਨੂੰ ਫੜਾ ਦਿਆਂ। ਹੁਣ ਮੈਂ ਪਹਿਲਾਂ ਮੈਂ ਕਿਹੜਾ ਪਾ ਲੂੰਗਾ।
ਲੈ ਤੇਰਾ ਮਾਂ ਨਹੀਂ ਆ, ਤੇਰੇ ਮੂੰਹ ਨੂੰ ਲੈਣਾ ਮੈਂ ਤਾਂ।
ਬਸ।
ਤੇਰੇ ਮੂੰਹ ਨੂੰ ਲੈਣਾ।
ਬਹੁਤ ਸਹੀ ਗੱਲ ਕੀਤੀ।
ਸਿਰਾ ਲਾਦਾ ਜਾਨ ਸਹੀ।
ਨਹੀਂ, ਸਹੀ ਹੈ ਬਾਈ ਗੱਲ।
ਨਹੀਂ ਜਮਾ ਬਾਈ।
ਨਾ ਬਾਈ, ਹੁਣ ਨਾ ਬੋਲੀ।
ਹਾਂ।
ਹੁਣ ਸਾਰੀ
ਬੰਦੇ ਸੁਣਦੇ ਆ, ਉਹ ਬੱਕਰੇ ਨਾਲ ਮੰਦਰੀ ਬੈਠਾ ਉਹ।
10,000 ਦੇ ਆਂਦੇ, 200 ਤੇਰਾ ਲਿਖਾਈ ਦਾ ਲੱਗੂ, 200 ਉਹਦਾ ਲੱਗੂ।
ਨਹੀਂ ਪਰ ਜਿਹੜੀ ਗੱਲ ਹੈ।
ਚੱਲ 11.5 ਦੀ ਲਿਖਾ ਲਾ ਯਾਰ, ਕੀ ਬਾਈ ਬਣ ਕੇ ਮੇਰੇ।
ਉਹ ਬਾਬਾ ਉਹਨੇ ਵੀ ਵੇਚਣੇ ਆ।
ਸੁਣ ਤਾਂ ਲੈ।
ਉਹ ਚੱਲ ਪਰਚੀ ਇਹ ਕਰਵਾ ਦੂ।
ਨਹੀਂ, ਤੇਰੇ ਮੂੰਹ ਨਾਲ ਪਰਚੀ ਮੈਂ ਕਰਾਉਣਾ, ਪਰਚੀ।
ਬਾਈ ਘਰੇ ਜਾ ਕੇ।
ਪਰਚੀ ਮੈਂ ਕਰਾਉਣਾ ਹੈਗਾ, ਪਰਚੀ ਮੈਂ ਕਰਾਉਣਾ, ਪਰਚੀ। ਪਰਚੀ ਮੈਂ ਕਰਾਉਣਾ ਬਾਈ।
10.5 ਚ ਪੈ ਗਿਆ ਹੁਣ।
10.5 ਕਿਰਾਏ ਵੀ ਲਾਉਣਾ ਹੈਗਾ।
10.5
ਉਹ ਪਾ ਬਸ। ਇਹ ਨੌ ਕਿਹਾ ਸੀ ਯਾਰ ਮੈਂ ਆ ਦੋਨਾਂ ਦਾ ਮੇਮਣੇ ਦਾ। ਹਾਂ, ਚਲ ਇਹਨਾਂ ਨੇ 9.5 ਕਹਿਤਾ, ਮੁੜ ਕੇ 10 ਵੀ ਕਹਿਤਾ, 10 ਕਹਿ ਕੇ ਚਲ ਦੂਜੇ ਨੇ ਪਰਚੀ ਵੀ ਕਹਿਤੀ, ਹੁਣ ਇਹਨਾਂ ਦੀ ਮਰਜ਼ੀ ਆ। ਉਹ ਲਿਆ 4500 ਦਾ।
10 ਕਹਿ ਕੇ ਕੀ ਕੀਤਾ?
ਹਾਂ, ਦੇਖ ਪਰਚੀ ਤੋਂ ਗੱਲ ਵੀ ਲਾਉਂਦੇ ਆ, ਤੋਂ ਗੱਲ ਤੋਂ ਲਾਉਂਦੇ ਆ। 10,000 ਰੁਪਏ ਤੈਨੂੰ ਖਰਾ ਪਰਾ ਕੇ ਤੇਰੀ ਮਰਜ਼ੀ ਨਾਲ ਫੜਾ ਦੇ।
9800 ਦੇ ਮੈਂ ਲਾਇਆ, 200 ਦਲਾਲੀ ਦੇ ਸੀ। ਹੁਣ ਗੱਲ
ਦਲਾਲੀ ਦਾ ਕਹਿੰਦਾ ਮੈਂ ਦੇ ਦੂੰਗਾ।
ਬਾਈ ਗੱਲ ਸੁਣੋ ਇੱਕ ਮਿੰਟ, ਆਪਾਂ ਕੋਈ
ਦੇ ਦੇ ਲੈ ਆ ਯਾਰ ਨੇ।
ਆ ਲੋਟ ਵਟਾਓ।
ਮੈਂ ਵੀ ਲੈਂਦਾ ਸੀ।
ਲੋਟ ਵਟਾਓ।
ਮੈਂ ਵੀ ਲੈਂਦਾ ਸੀਗਾ।
ਲੋਟ ਤਾਂ ਵਟਾਓ।
ਇਹਨਾਂ ਦਾ ਸੌਦਾ ਹੋ ਗਿਆ, ਮੈਂ ਕਿਹਾ ਚੱਲ ਤੂੰ ਲੈ।
ਲੋਟ ਤਾਂ ਦਿਓ। ਅਸੀਂ ਤਾਂ ਗੱਲ ਕਰਾਂਗੇ ਹੱਕ ਦੀ ਵੀ ਗਰੀਬ ਬੰਦਾ ਆ। ਲਓ ਪਰਚੀ ਆਪੋ ਆਪਣੀ ਆ।
ਉਹ ਤਾਂ ਫਿਰ ਇਹ ਤਾਂ ਕੰਮ ਹੋਈ ਪੈ ਗਿਆ।
ਪਰਚੀ ਆਪੋ ਆਪਣੀ ਆ। ਇਹ ਲਾ ਲਓ।
ਅਰੇ
ਜੇ ਪਰਚੀ ਆਪਣਾ ਆਪਣੀ ਕਰਨੀ ਆ ਹਨਾ। ਹੁਣ ਮੇਰੀ ਗੱਲ ਭੈਣ ਦੀ ਰਨ ਦਾ ਘਾਟਾ ਵਾਧਾ ਜਾਂਦੀ ਹੈ।
ਕਰਾਓ ਪਰਚੀ ਤਾਂ ਹੁਣ ਮੇਰਾ ਵੀ ਕੋਈ ਗਲ ਨਾ ਵੱਢੋ ਯਾਰ।
ਆ ਲੈ ਪਰਚੀ ਵੀ ਕਰਾ ਦੇ। ਲੈ ਫੜ ਪਰਚੀ ਵੀ, ਇਹਨੂੰ ਤਾਂ 11 ਚ ਹੀ ਪੈ ਗਏ 10.5। ਗਿਣ ਲਾ, ਨਹੀਂ ਗਿਣਾ ਦੇ, ਚੈੱਕ ਕਰਾ ਦੇ ਪੈਸੇ, ਚੈੱਕ ਕਰਾ ਦੇ ਕਮਾਲ।
ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਹੋਇਆ ਪਿੰਡ ਸੇਢਾ ਸਿੰਘ ਵਾਲੇ ਤੇ ਦੋ ਬੱਕਰਿਆਂ ਦਾ ਸੌਦਾ ਹੋਇਆ ਦੋਸਤੋ ਤੇ ਪੂਰੇ 10,500 ਦਾ ਜੀ।
ਉਹਦਾ 11 ਚ ਹੀ ਵੜ ਕੇ।
ਤੇ ਬੱਕਰੇ ਦੋਸਤੋ ਤੁਹਾਨੂੰ ਵਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ। ਤੇ ਦੋਸਤੋ, ਬਹੁਤ ਹੀ ਰੌਣਕ ਮੇਲਾ ਪਿੰਡ ਸੇਢਾ ਸਿੰਘ ਵਾਲੇ, ਬਹੁਤ ਹੀ ਚੰਗੀ ਕੁਆਲਿਟੀ ਦੇ ਬੱਕਰੇ ਆ ਦੋਸਤੋ। ਤੇ ਆਹ ਬੱਕਰੇ ਆ ਦੋਸਤੋ ਦੋਨੇ ਤੇ ਬਹੁਤ ਵਧੀਆ ਸੌਦਾ ਹੈ ਦੋਸਤੋ। ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਸੇਢਾ ਸਿੰਘ ਵਾਲੇ। ਬਣੇ ਰਹੋ ਵੀਡੀਓ ਦੇ ਐਂਡ ਤੱਕ ਦੋਸਤੋ।